ਕਿ ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਵਾਸਤੇ ਜੋ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਦਮ ਚੁੱਕੇ ਜਾ ਰਹੇ ਨੇ, ਉਹਦੇ 'ਚ ਸਾਡਾ ਸਾਥ ਦਿਓ। ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਲੱਗ ਗਿਆ ਸੀਗਾ ਪਿਛਲੀਆਂ ਸਰਕਾਰਾਂ ਦੀਆਂ ਲਾਪਰਵਾਹੀਆਂ ਕਰਕੇ ਜਾਂ ਉਹਨਾਂ ਦੀਆਂ ਮਿਲੀ ਭੁਗਤਾਂ ਕਰਕੇ, ਉਹਨੂੰ ਸਾਫ਼ ਕਰਨ ਤੇ ਲੱਗੇ ਹੋਏ ਆ ਤੇ ਉਹਦੇ 'ਚ ਲੋਕਾਂ ਦਾ ਸਾਥ ਚਾਹੀਦਾ। ਲੋਕ ਲਹਿਰ ਬਣੂਗੀ ਤਾਂ ਇਹ ਖਤਮ ਹੋਊਗਾ ਔਰ ਬਹੁਤ ਵੱਡਾ ਹੁੰਗਾਰਾ ਵੀ ਮਿਲ ਰਿਹਾ ਹੈ। ਭ੍ਰਿਸ਼ਟਾਚਾਰ ਇੱਕ ਸਿਉਂਕ ਵਾਂਗੂ ਲੱਗਿਆ ਹੋਇਆ ਹੈ, ਉਹਨੂੰ ਖਤਮ ਕਰਨ ਲਈ ਕਚਹਿਰੀਆਂ ਦਾ ਭ੍ਰਿਸ਼ਟਾਚਾਰ ਹੈ, ਚਾਹੇ ਕਿਸੇ ਹੋਰ ਦਫ਼ਤਰ ਦਾ ਭ੍ਰਿਸ਼ਟਾਚਾਰ ਹੈ, ਉਹਨੂੰ ਖਤਮ ਕਰਨ ਲਈ ਲੱਗੇ ਹੋਏ ਆ। ਉਹਦੇ ਵਾਸਤੇ ਵੀ ਹਰ ਰੋਜ਼ ਸਾਡੇ ਪੋਰਟਲ ਤੇ ਜਾਂ ਸਾਨੂੰ WhatsApp ਤੇ ਜਾਂ ਟੋਲ ਫ੍ਰੀ ਨੰਬਰਾਂ ਤੇ ਫੋਨ ਆਉਂਦੇ ਨੇ, ਹਰ ਰੋਜ਼ ਕਾਰਵਾਈਆਂ ਵੀ ਕਰਦੇ ਆ। ਪਰ ਸਿਸਟਮ ਜਿਹੜਾ ਇੰਨਾ ਪਚੱਤਰ ਸਾਲ ਦਾ, ਸੱਤਰ ਸਾਲ ਦਾ ਵਿਗੜਿਆ ਹੋਇਆ ਕਿ ਉਹਨੂੰ ਠੀਕ ਕਰਨ ਤੇ ਥੋੜਾ ਟਾਈਮ ਲੱਗ ਜਾਊਗਾ, ਪਰ ਆਪਣੇ ਵੱਲੋਂ ਨੀਅਤ ਸਾਫ਼ ਹੈ ਕਿ ਅਸੀਂ ਠੀਕ ਕਰਾਂਗੇ ਇਹਨੂੰ, ਕਿਉਂਕਿ ਐਡੀ ਵੱਡੀ ਜ਼ਿੰਮੇਵਾਰੀ ਤੁਸੀਂ ਦਿੱਤੀ ਹੈ। ਮੈਂ ਐਸੇ ਇਲਾਕੇ, ਇਲਾਕਾ ਆਪਣਾ ਇੱਕੋ ਹੀ ਹੈ, ਇੱਧਰ ਰਿਸ਼ਤੇਦਾਰੀਆਂ, ਦੋਸਤੀਆਂ, ਲਗਭਗ ਇੱਕੋ ਪੱਤਣ ਦਾ ਪਾਣੀ ਪੀਂਦੇ ਆ। ਨਾਭਾ, ਭਵਾਨੀਗੜ੍ਹ, ਅੱਗੇ ਮਹਿਲਾਂ ਚੌਂਕ, ਸੁਨਾਮ ਤੇ ਸਾਡਾ ਪਿੰਡ ਆ ਜਾਂਦਾ ਹੈ। ਆ ਇੱਧਰ ਅਮਰਗੜ੍ਹ, ਬਾਗੜੀਆਂ, ਇਹ ਪਿੰਡ ਆ ਜਾਂਦੇ ਨੇ। ਇੱਧਰ ਰੱਖੜਾ, ਮੰਡੌਰ, ਹਨਾ, ਭਾਦਸੋਂ, ਅਮਲੋਹ। ਸੋ ਇਹ ਤਾਂ ਕੱਲੇ ਕੱਲਾ ਚੱਪਾ ਚੱਪਾ ਜਾਣਦੇ ਆ ਇਸ ਇਲਾਕੇ ਦਾ ਜੀ। ਤੇ ਨਾਭੇ ਦੇ ਵਿੱਚ ਜਿਸ ਤਰੀਕੇ ਦਾ ਜਿਵੇਂ ਕੰਬਾਈਨਾਂ ਦਾ ਜਾਂ ਟਰੈਕਟਰਾਂ ਦਾ ਕੰਮ ਹੈ, ਉਹਨੇ ਬਹੁਤ ਸਾਰੇ ਲੋਕਾਂ ਨੂੰ ਕੰਮ ਦਿੱਤਾ ਹੋਇਆ। ਸੋ ਨਾਭਾ ਇੱਕ ਆਪਣੇ ਆਪ ਦੇ ਵਿੱਚ ਇੰਡਸਟਰੀਅਲ ਸਿਟੀ ਬਣ ਗਿਆ। ਆਲੇ ਦੁਆਲੇ ਦੇ ਪਿੰਡਾਂ ਚੋਂ ਜਾਂ ਆਲੇ ਦੁਆਲੇ ਦੇ ਕਸਬਿਆਂ ਦੇ ਵਿੱਚ ਵੀ ਬਹੁਤ ਸਾਰਾ ਆਊਟਸੋਰਸਿੰਗ ਦਾ ਕੰਮ ਇੱਥੇ ਹੁੰਦਾ। ਸੋ ਮੈਂ ਅੱਜ ਇਹੀ ਬੇਨਤੀ ਕਰਨ ਆਇਆ ਤੁਹਾਡੇ ਕੋਲੇ ਕਿ ਪੰਜਾਬੀ ਜਿਹੜੇ ਆ ਉਹ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਆ। ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਸਵੇਰੇ ਤੇ ਸ਼ਾਮ ਨੂੰ ਉਚਰੀ ਜਾਂਦੀ ਹੈ। ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ। ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਸ ਸਾਲ ਮਨਾ ਰਹੇ ਹਾਂ ਚੌਵੀ ਨਵੰਬਰ ਨੂੰ। ਉਸ ਤੋਂ ਪਹਿਲਾਂ ਹੀ ਸਮਾਗਮ ਸ਼ੁਰੂ ਹੋ ਜਾਣਗੇ, ਕੀਰਤਨ ਹੋਣਗੇ ਜਿੱਥੇ ਜਿੱਥੇ ਚਰਨ ਛੋਹ ਪ੍ਰਾਪਤ ਧਰਤੀ। ਲਗਭਗ ਉਹਨਾਂ ਦਾ ਜਿਹੜਾ ਗੁਰੂ ਸਾਹਿਬ ਦਾ ਜ਼ਿਆਦਾ ਚਰਨ ਛੋਹ ਪ੍ਰਾਪਤ ਪਟਿਆਲਾ, ਸੰਗਰੂਰ, ਮਾਨਸਾ ਇਹ ਇਲਾਕਾ ਹੀ ਸੀਗਾ।
ਸੋ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਔਰ ਅਸੀਂ ਉਹਨਾਂ ਕੁਰਬਾਨੀਆਂ ਨੂੰ ਯਾਦ ਰੱਖਣਾ, ਬਸ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ। ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਗੱਲ ਕੀਤੀ ਗਈ। ਮੈਂ ਜਿੰਨਾ ਕੁ ਮੈਂ ਪੜ੍ਹਿਆ ਭਗਤ ਸਿੰਘ ਜੀ ਹੋਰਾਂ ਬਾਰੇ ਕਿ ਇਸ ਤਰ੍ਹਾਂ ਦਾ ਜਜ਼ਬਾ ਜਾਂ ਇਸ ਤਰ੍ਹਾਂ ਦੀ ਪ੍ਰੇਰਣਾ ਮਤਲਬ ਬਹੁਤ ਘੱਟ ਮਿਲਦੀ ਹੋਊਗੀ ਕਿ ਕਿੰਨਾ ਵਤਨ ਲਈ, ਕਿੰਨਾ ਦੇਸ਼ ਲਈ ਉਹਨਾਂ ਦੇ ਦਿਲ 'ਚ ਪਿਆਰ ਸੀ ਕਿ ਉਹਨਾਂ ਨੇ ਲਿਖਿਆ ਕਿ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਮਤਲਬ ਇਸ ਤਰ੍ਹਾਂ ਦਾ ਉਹਨਾਂ ਦਾ ਕਿਰਦਾਰ ਸੀ ਕਿ ਕਲਮ ਵੀ ਸਿੱਖ ਗਈ ਸੀ ਕਿ ਕੀ ਲਿਖੂਗਾ ਹੁਣ ਇਹ। ਸੋ ਅਸੀਂ ਉਹਨਾਂ ਦੇ ਵਾਰਿਸ ਹਾਂ। ਜਿਹੜੀ ਉਮਰ 'ਚ ਵੀਹ, ਇੱਕੀ, ਬਾਈ, ਤੇਈ ਸਾਲ ਦੀ ਉਮਰ 'ਚ, ਜਿਹੜੀ ਉਮਰ 'ਚ ਅੱਜ ਕੱਲ ਦੇ ਬੱਚੇ, ਅੱਜ ਕੱਲ ਦੇ ਮੁੰਡੇ ਆਪਣੇ ਬਾਪੂ ਤੋਂ ਮੋਟਰਸਾਈਕਲ ਮੰਗਦੇ ਹੁੰਦੇ ਆ ਜਿੱਦ ਕਰਕੇ, ਉਸ ਉਮਰ 'ਚ ਭਗਤ ਸਿੰਘ ਹੋਰੀ ਅੰਗਰੇਜ਼ਾਂ ਤੋਂ ਮੁਲਕ ਮੰਗ ਰਹੇ ਸੀਗੇ ਜੀ ਕਿ ਸਾਡਾ ਮੁਲਕ ਦਿਓ, ਸਾਡਾ ਮੁਲਕ ਹੈ, ਅਸੀਂ ਇਹਨੂੰ ਆਪ ਚਲਾਵਾਂਗੇ। ਇੱਕ ਨਾਲ ਚਿੰਤਾ ਵੀ ਸੀ। ਭਗਤ ਸਿੰਘ ਹੋਰਾਂ ਨੇ ਲਿਖਿਆ ਕਿ ਮੈਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਕਿ ਆਜ਼ਾਦੀ ਮਿਲੂ ਜਾਂ ਨਾ, ਆਜ਼ਾਦੀ ਤਾਂ ਮਿਲਣੀ ਹੀ ਮਿਲਣੀ ਹੈ, ਪਰ ਚਿੰਤਾ ਇਸ ਗੱਲ ਦੀ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਚਿੰਤਾ ਸਹੀ ਵੀ ਸਾਬਤ ਹੋਈ। ਸੱਤਰ ਸਾਲ ਹੋ ਗਏ ਜੀ, ਆ ਇੱਥੇ ਹੀ ਖੜੇ ਆ। ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਸੋਚੀ ਜਾਂਦੇ ਨੇ, ਨਕਸ਼ੇ ਬਣਾਈ ਬੈਠੇ ਨੇ, ਤੇ ਸਾਥੋਂ ਹਜੇ ਸੀਵਰੇਜਾਂ ਦੇ ਢੱਕਣ ਨਹੀਂ ਪੂਰੇ ਹੋਏ ਜੀ। ਅਸੀਂ ਉੱਥੇ ਹੀ ਖੜੇ ਹਾਂ ਜੀ ਹਜੇ। ਇੱਥੇ ਖੁਸ਼ੀ ਪ੍ਰਗਟ ਕੀਤੀ ਜਾ ਰਹੀ ਹੈ ਕਿ ਕੂੜੇ ਦੇ ਡੰਪ ਸਾਫ਼ ਕਰਤੇ ਜੀ, ਦੇਖੋ ਕਿੱਡਾ ਵੱਡਾ ਕੰਮ ਹੋ ਗਿਆ ਨਾ। ਅਸੀਂ ਤਾਂ ਹਜੇ ਉੱਥੇ ਹੀ ਖੜੇ ਹਾਂ ਥੱਲੇ, ਹਜੇ ਟੋਬੇ ਠੀਕ ਕਰਨ ਵਾਲੇ ਪਏ ਨੇ ਸਾਰੇ, ਸਕੂਲਾਂ 'ਚ ਕਮਰੇ ਪਾਉਣ ਵਾਲੇ ਪਏ, ਲਾਇਬ੍ਰੇਰੀਆਂ ਬਣਾਉਣ ਵਾਲੀਆਂ ਪਈਆਂ। ਇਦੋਂ ਪਹਿਲਾਂ ਜਿਹੜੇ ਆਉਂਦੇ ਰਹੇ ਉਹਨਾਂ ਨੂੰ ਪਤਾ ਸੀ ਲੋਕਾਂ ਨੇ ਜਾਣਾ ਕਿੱਥੇ ਹੈ। ਪੰਜ ਸਾਲਾਂ ਬਾਅਦ ਦੂਜੇ ਦੀ ਵਾਰੀ ਆਊ ਆਟੋਮੈਟਿਕਲੀ, ਫਿਰ ਉਹ ਤੋਂ ਤੰਗ ਹੋ ਕੇ ਫੇਰ ਸਾਡੀ ਵਾਰੀ ਆਊਗੀ। ਉਹ ਪੰਜ ਸਾਲਾਂ ਜਿਹੜਾ ਲੁੱਟੇ ਲਾਟਿਆ ਹੁੰਦਾ ਸੀ ਉਹ ਸਾਂਭ ਲੈਂਦੇ ਸੀ, ਇਹਨਾਂ ਨੂੰ ਫੇਰ ਵਾਰੀ ਆ ਜਾਂਦੀ ਸੀ। ਆਹ ਚੱਲਦਾ ਰਿਹਾ ਬਸ। ਇੱਕ ਨਵੀਂ ਉਮੀਦ ਦੀ ਕਿਰਨ, ਇੱਕ ਹਨੇਰੀ ਸੁਰੰਗ ਦੇ ਵਿੱਚੋਂ ਸੂਰਜ ਦੀ ਕਿਰਨ ਵਾਂਗੂ ਆਮ ਆਦਮੀ ਪਾਰਟੀ ਨਿਕਲੀ। ਉਹਨੇ ਥੋੜਾ ਜਿਹਾ ਪਹਿਲਾਂ ਬੜੀਆਂ ਤਸ਼ੱਦਦ ਵੀ ਕੀਤੇ, ਜੇਲ੍ਹਾਂ ਜੂਲਾਂ 'ਚ ਵੀ ਭੇਜੇ, ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਕੋਈ ਪਾਰਟੀ ਹੋਰ ਨਾ ਖੜੀ ਹੋਵੇ, ਪਰ ਲੋਕਾਂ ਦੇ ਪਿਆਰ ਨੇ ਪਾਰਟੀ ਨੂੰ ਖੜੇ ਕੀਤਾ। ਦਿੱਲੀ ਤੋਂ ਸ਼ੁਰੂ ਹੋਏ, ਪੰਜਾਬ 'ਚ ਆਏ, ਫਿਰ ਰਾਜ ਸਭਾ ਦੇ ਵਿੱਚ ਇਸ ਵਕਤ ਸੱਤ ਸਾਡੇ ਐਮਪੀ ਨੇ, ਤਿੰਨ ਸਾਡੇ ਲੋਕ ਸਭਾ 'ਚ ਨੇ, ਗੋਆ 'ਚ ਸਾਡੇ MLA ਨੇ, ਸਾਡੇ ਗੁਜਰਾਤ 'ਚ MLA ਨੇ, ਸਾਡੇ ਜੰਮੂ ਕਸ਼ਮੀਰ 'ਚ ਡੋਡਾ ਤੋਂ MLA ਸਾਡਾ ਆਮ ਆਦਮੀ ਪਾਰਟੀ ਦਾ। ਹੌਲੀ ਹੌਲੀ ਪਾਰਟੀ ਜਿਹੜੀ ਹੈ, ਹਜੇ ਦਸ ਬਾਰਾਂ ਸਾਲਾਂ ਦੀ ਪਾਰਟੀ ਹੈ ਜੀ, ਹੌਲੀ ਹੌਲੀ ਪਾਰਟੀ ਅੱਗੇ ਵਧੂਗੀ, ਉਹ ਤੁਹਾਡੇ ਸਹਿਯੋਗ ਨਾਲ ਵਧੂਗੀ। ਕਿਉਂਕਿ ਬਾਕੀ ਪਾਰਟੀਆਂ, ਕਾਂਗਰਸ ਅਠਾਰਾਂ ਸੌ ਪਚਾਸੀ ਚ ਬਣੀ ਸੀ ਜੀ, ਤੇ ਉਹਨਾਂ ਦਾ ਪਹਿਲਾ ਕਾਉਂਸਲਰ ਉੱਨੀ ਸੌ ਤੀਹ ਚ ਜਿੱਤਿਆ ਸੀਗਾ ਜੀ ਕਾਉਂਸਲਰ। ਗਾਂਧੀ ਜੀ ਵੀ ਆ ਗਏ ਸੀ ਉਸ ਵੇਲੇ। ਮਤਲਬ ਪੰਤਾਲੀ ਸਾਲ ਬਾਅਦ ਇੱਕ ਕਾਉਂਸਲਰ ਜਿੱਤਿਆ ਸੀ ਉਹਨਾਂ ਦਾ ਜੀ ਉੱਨੀ ਸੌ ਤੀਹ ਚ। ਬੀਜੇਪੀ ਜਿਹਨੂੰ ਕਹਿੰਦੇ ਆ ਜਨਸੰਘ, ਉੱਨੀ ਸੌ ਅਠਵੰਜਾ ਚ ਬਣੀ ਸੀ, ਛੱਬੀ ਸਾਲਾਂ ਬਾਅਦ ਉੱਨੀ ਸੌ ਚੁਰਾਸੀ ਚ ਦੋ ਐਮਪੀ ਆਏ ਸੀਗੇ। ਤੇ ਆਮ ਆਦਮੀ ਪਾਰਟੀ ਦੋ ਹਜ਼ਾਰ ਬਾਰਾਂ ਚ ਬਣੀ, ਚਾਰ ਐਮਪੀ ਦੋ ਹਜ਼ਾਰ ਚੌਦਾਂ ਚ ਪੰਜਾਬ ਚੋਂ, ਆ ਵੀ ਤੁਹਾਡਾ ਵੀ ਪਟਿਆਲਾ ਤੋਂ, ਨਾਭਾ ਜਿਹੜਾ ਪਟਿਆਲੇ ਚ ਪੈਂਦਾ, ਚਾਰ ਐਮਪੀ ਆ ਮਾਲਵਾ ਬੈਲਟ ਚੋਂ ਗਏ। ਦੋ ਹਜ਼ਾਰ ਸਤਾਰਾਂ ਚ ਮੁੱਖ ਵਿਰੋਧੀ ਧਿਰ ਬਣਾਤੇ ਤੇ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਸੀਟਾਂ ਇਤਿਹਾਸ 'ਚ ਪਹਿਲੀ ਵਾਰ ਕਿਸੇ ਪਾਰਟੀ ਨੂੰ ਦੇ ਕੇ ਤੁਸੀਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਲਈ। ਔਰ ਸਾਡਾ ਕੰਮ ਹੈ ਉਸ ਫਤਵੇ ਦਾ ਸਤਿਕਾਰ ਕਰਨਾ, ਆਦਰ ਕਰਨਾ, ਪੇ ਬੈਕ ਕਰਨਾ। ਲੋਕਾਂ ਨੇ ਤਾਂ ਪਿਆਰ ਦਿੱਤਾ ਆਪਣਾ, ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਸ਼ੁਰੂ ਉਸੇ ਦਿਨ ਤੋਂ ਹੀ। ਰੋਜ਼ਗਾਰ ਦੀ ਸਮੱਸਿਆ, ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਹੁਣ ਤੱਕ, ਅੱਜ ਤੱਕ ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਮੈਂ। ਕੋਈ ਇੱਕ ਰੁਪਈਏ ਦਾ ਇਲਜ਼ਾਮ ਲਾ ਦੇ, ਹੱਥ ਖੜਾ ਕਰਾ ਦਿਓ ਵੀ ਇੱਕ ਰੁਪਈਆ ਲੱਗ ਗਿਆ ਸਾਡਾ ਜੀ। ਕੋਈ ਕਿਸੇ ਦੀ ਸਿਫਾਰਿਸ਼ ਲਾਉਣੀ ਪੈ ਗਈ ਹੋਵੇ, ਨੰਬਰ ਆ ਗਏ ਸੀ ਪਰ ਸਿਫਾਰਿਸ਼ ਨਹੀਂ ਸੀ, ਘੱਟ ਨੰਬਰਾਂ ਵਾਲਾ ਨੌਕਰੀ ਲੈ ਗਿਆ, ਪਹਿਲਾਂ ਹੀ ਸੁਣਦੇ ਹੁੰਦੇ ਸੀ। ਇੱਕ ਬੰਦਾ ਖੜਾ ਹੋ ਕੇ ਕਹਿ ਦਿਓ, ਤੁਹਾਡੇ ਇਲਾਕੇ 'ਚ ਵੀ ਨੌਕਰੀਆਂ ਮਿਲੀਆਂ ਹੋਣੀਆਂ, ਕਿ ਕਿਸੇ ਦੀ ਸਿਫਾਰਿਸ਼ ਲਾਉਣੀ ਪੈ ਗਈ। ਨੰਬਰ ਲਓ, ਸਰਕਾਰ ਤੁਹਾਡੇ ਘਰੇ ਆਊਗੀ ਕਿ ਆਜਾ ਭਾਈ, ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ, ਤੂੰ ਆਪਦਾ ਜਿਹੜੀ ਡਿਗਰੀ ਤੇਰੇ ਕੋਲ ਹੈਗੀ ਉਹਦੇ ਹਿਸਾਬ ਨਾਲ ਤੈਨੂੰ ਨੌਕਰੀ ਮਿਲੂ। ਨਹਿਰਾਂ ਦਾ ਪਾਣੀ, ਕੱਸੀਆਂ ਦਾ ਪਾਣੀ, ਪਾਈਪਾਂ ਦਾ ਆਪਣਾ ਸੱਤ ਸੌ ਕਿਲੋਮੀਟਰ ਪਾਈਪਾਂ ਪਾਤੀਆਂ ਜੀ। ਪੰਜਾਬ ਦੇ ਵਿੱਚ ਜਿੰਨੀਆਂ ਪਾਈਪਾਂ ਦੀਆਂ ਫੈਕਟਰੀਆਂ ਨੇ, ਪਾਈਪ ਬਣਾਉਣ ਦੀਆਂ, ਇੱਕ ਵੀ ਫੈਕਟਰੀ ਕੋਲ ਜਾ ਕੇ ਇੱਕ ਪਾਈਪ ਲਿਆ ਦਿਓ ਸਾਨੂੰ, ਇਨਾਮ ਦੇਵਾਂਗੇ ਤੁਹਾਨੂੰ। ਵੇਟਿੰਗ ਲਿਸਟ ਚੱਲ ਰਿਹਾ ਜੀ, ਤਾਂ ਪਾਣੀ ਹੁਣ ਵਰਤਿਆ ਜਾ ਰਿਹਾ ਜੀ।
ਪਹਿਲਾਂ ਤਾਂ ਸਾਡਾ ਪਾਣੀ ਸੱਤਰ ਪਰਸੈਂਟ ਪਾਣੀ ਪੰਜਾਬ, ਸੱਤਰ ਬਹੱਤਰ ਪਰਸੈਂਟ ਪਾਣੀ ਪੰਜਾਬ ਇਸਤੇਮਾਲ ਕਰਦਾ ਸੀ, ਬਾਕੀ ਸਾਰਾ ਹੀ ਚਲਾ ਜਾਂਦਾ ਸੀ ਤੇ ਆਪਦੇ ਆਪ ਨੂੰ ਪਾਣੀਆਂ ਦੇ ਰਾਖੇ ਕਹਾਈ ਜਾਂਦੇ ਸੀ। ਹੁਣ ਅਸੀਂ ਪਚਾਨਵੇਂ ਪਰਸੈਂਟ ਤੇ ਆ ਗਏ ਜੀ, ਅਸੀਂ ਆਪਣਾ ਪਾਣੀ ਆਪ ਵਰਤ ਰਹੇ ਹਾਂ। ਤਾਈਓ ਫਿਰ ਪਾਣੀਆਂ ਝਗੜੇ, ਉਹ ਪਹਿਲਾਂ ਦੀਆਂ ਆਦਤਾਂ ਪਈਆਂ ਹੋਈਆਂ ਉਹਨਾਂ ਨੂੰ ਦੂਜਿਆਂ ਨੂੰ, ਉਹ ਕਹਿੰਦੇ ਪਹਿਲਾਂ ਵਾਂਗੂ ਮਿਲ ਜੂਗਾ। ਮੈਂ ਕਿਹਾ ਇਸ ਵਾਰ ਨਹੀਂ ਮਿਲਦਾ ਬਈ, ਅਸੀਂ ਆਪਣਾ ਕੰਮ ਠੀਕ ਕਰ ਲਿਆ ਬਸ। ਕੱਲ ਵੀ ਪ੍ਰਧਾਨ ਮੰਤਰੀ ਜੀ ਨਾਲ ਮੀਟਿੰਗ ਸੀ ਨੀਤੀ ਆਯੋਗ ਦੀ, ਉਹਦੇ ਵਿੱਚ ਵੀ ਮੈਂ ਇਹੀ ਕਿਹਾ ਕਿ ਸਾਤੋਂ ਚੌਲ ਵੀ ਚਾਹੀਦੇ ਆ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਦਿੰਨੇ ਆ ਜੀ ਦੇਸ਼ ਨੂੰ, ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ। ਜਾਂ ਹਾਲਾਂਕਿ ਚੌਲ ਆਪਣੇ ਪੰਜਾਬੀਆਂ ਦੀ ਖੁਰਾਕ ਨਹੀਂ ਹੈਗੀ, ਆਪਾਂ ਦਸਵੀਂ ਵਾਲੇ ਦਿਨ ਖੀਰ ਬਣਾਉਂਦੇ ਆ ਵੱਧ ਤੋਂ ਵੱਧ, ਜਾਂ ਜੇ ਕਿਤੇ ਕੋਈ ਫੰਕਸ਼ਨ ਹੋਵੇ ਉੱਥੇ ਚੌਲ ਧਰ ਲੈਣਾ, ਉਹ ਤਾਂ ਆਪਣਾ ਆਪਣਾ ਦਾਲ ਰੋਟੀ ਆਪਣਾ ਤਾਂ ਖੁਰਾਕ ਹੈ। ਪਰ ਦੇਸ਼ ਨੂੰ ਚੌਲ ਦੇਣ ਵਾਸਤੇ ਧਰਤੀ ਖਤਮ ਕਰ ਲਈ ਅਸੀਂ। ਛੇ ਸੌ ਫੁੱਟ ਤੇ ਪਾਣੀ ਚਲਾ ਗਿਆ ਜੀ ਥੱਲੇ। ਪਾਣੀ 'ਚ ਪਤਾ ਨਹੀਂ ਕਿਹੜੇ ਕਿਹੜੇ ਹੈਵੀ ਮੈਟਲਸ ਨੇ, ਪਾਣੀ ਨਾ ਪੀਣ ਵਾਸਤੇ ਵਧੀਆ ਉਹ, ਨਾ ਫਸਲਾਂ ਵਾਸਤੇ। ਉਹ ਇੱਕੋ ਹੀ ਤਰੀਕਾ ਜੀ, ਨਹਿਰਾਂ ਵਾਲਾ ਪਾਣੀ ਵਰਤ ਲਈਏ। ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਕਣਕ ਦਿੰਨੇ ਆ ਜੀ। ਫਿਰ ਦਾਲਾਂ ਵੀ ਚਾਹੀਦੀਆਂ, ਦਾਲਾਂ ਵੀ ਦਿੰਨੇ ਆ ਜੀ। ਸਰੋਂ, ਬਾਜਰਾ, ਮੱਕੀ, ਸਾਰਾ ਕੁਝ ਦੇਸ਼ ਨੂੰ ਚਾਲੀ ਪਰਸੈਂਟ ਫੂਡ ਬਾਲ 'ਚ ਹਿੱਸਾ ਸਾਡਾ ਜੀ। ਤੇ ਪਾਣੀ, ਅਸੀਂ ਕਿ ਪਾਣੀ ਨਾ, ਪਾਣੀ ਨਹੀਂ ਕਹਿੰਦੇ ਤੁਹਾਨੂੰ ਦੇਣਾ। ਮੈਂ ਕਿਹਾ ਗਮਲਿਆਂ 'ਚ ਲਾਈਏ ਕਣਕ, ਫਿਰ ਹੁਣ ਪਾਣੀ ਨਹੀਂ ਦੇਣਾ, ਅਸੀਂ ਫਸਲਾਂ ਕਿੱਥੇ ਬੀਜੀਏ? ਧਰਤੀ ਸਾਡੀ ਫਰਟਾਈਲ ਹੈ, ਕੌਮ ਸਾਡੀ ਮਿਹਨਤੀ ਹੈ। ਦੇਖੋ ਸਾਰਾ ਸਰਕਲ ਹੈ, ਤੁਹਾਡੇ ਚੋਂ ਬਹੁਤ ਸਾਰੇ ਆੜਤੀਏ ਬੈਠੇ ਹੋਣਗੇ, ਇਹ ਸਰਕਲ ਹੈ। ਆੜਤੀ ਦਾ ਤੇ ਕਿਸਾਨ ਦਾ ਰਿਸ਼ਤਾ ਨੌ ਮਾਸ ਵਾਲਾ ਹੁੰਦਾ ਸੀਗਾ। ਅੱਜ ਇਹਨਾਂ ਨੇ ਰਾਜਨੀਤੀਆਂ ਪਾ ਪਾ ਕੇ ਵਿੱਚ ਇੱਕ ਦੂਜੇ ਦੇ ਵਿਰੋਧੀ ਬਣਾ ਰੱਖੇ ਨੇ। ਮੈਨੂੰ ਪਤਾ ਹੈ, ਮੈਂ ਜਦੋਂ ਪਿੰਡ ਹੁੰਦਾ ਸੀ, ਜਦੋਂ ਆੜਤੀ ਤੇ ਜਾਂਦੇ ਸੀ, ਆੜਤੀਆ ਤੁਹਾਡਾ ਬਿਨਾਂ ਤਨਖਾਹ ਦਾ ਸੀਏ ਹੁੰਦਾ ਸੀ, ਚਾਰਟਰਡ ਅਕਾਊਂਟੈਂਟ। ਜੇ ਤੁਸੀਂ ਉਹਨੂੰ ਸਾਰਾ ਪਤਾ ਹੁੰਦਾ ਸੀ ਕਿ ਕਿੰਨੀ ਜ਼ਮੀਨ ਹੈ, ਕਿੰਨੀ ਠੇਕੇ ਤੇ ਲੈਂਦਾ, ਕਿੰਨੀ ਫਸਲ ਆਊਗੀ, ਕਿੰਨੇ ਕੁ ਦਾ ਮਾਰਜਨ ਹੈ, ਕੀ ਹੈ। ਜੇ ਦਸ ਹਜ਼ਾਰ ਰੁਪਏ ਲੈਣ ਜਾਂਦੇ ਸੀ ਵੀ ਲਾਲਾ ਜੀ ਦਸ ਹਜ਼ਾਰ ਰੁਪਇਆ ਦਿਓ ਜੀ, ਤਾਂ ਉਹ ਦੋ ਜਾਂ ਤਿੰਨ ਹਜ਼ਾਰ ਦਿੰਦਾ ਸੀ। ਉਹ ਕਹਿੰਦਾ ਨਾ, ਚਾਦਰ ਮੁਤਾਬਕ ਪੈਰ ਪਸਾਰੋ, ਤੇਰਾ ਕਰਜ਼ਾ ਚੜ ਜੂ, ਫਾਇਦਾ ਕੋਈ ਨਹੀਂ। ਮੈਨੂੰ ਪਤਾ, ਮੈਂ ਮੇਰੇ ਦਾਦਾ ਜੀ ਨਾਲ ਗਿਆ, ਕਸਤੂਰੀ ਲਾਲ ਜੀ ਸਾਡੇ ਆੜਤੀ ਸੀ ਸੁਨਾਮ, ਹੁਣ ਵੀ ਉਹੀ ਨੇ। ਤੇ ਉਹ ਮੈਂ ਦਾਦਾ ਜੀ ਕਹਿੰਦੇ ਵੀ ਲਾਲਾ ਜੀ ਰਕਮ ਚਾਹੀਦੀ ਹੈ। ਕਹਿੰਦੇ ਕਿੰਨੀ? ਕਹਿੰਦੇ ਜੀ ਵੀਹ ਹਜ਼ਾਰ। ਉਹ ਸਰਾਣਾ ਜਿਹਾ ਹੁੰਦਾ ਨਾ ਗੋਲ ਜਿਹਾ, ਸਰਾਣੇ ਤੋਂ ਉੱਠ ਖੜਿਆ ਲਾਲਾ ਜੀ, ਵੀਹ ਹਜ਼ਾਰ ਦਰਬਾਰਾ ਸਿਆਂ ਕਾਹਦੇ ਵਾਸਤੇ? ਕਹਿੰਦਾ ਨਾਲ ਲੱਗਦੀ ਹੈ ਜੀ ਦੋ ਕੁ ਵਿੱਘੇ ਗੱਜਣ ਕੀ, ਉਹ ਲੈ ਲਈਏ। ਮੈਂ ਕਹਿੰਦਾ, ਉਹ ਕਹਿੰਦੇ ਦਰਬਾਰਾ ਸਿਆਂ ਆਪਦੀ ਚਾਦਰ ਮੁਤਾਬਕ ਪੈਰ ਪਸਾਰੀ ਜਾਂਦੇ ਹੁੰਦੇ ਨੇ, ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਹੈ, ਇਹ ਨਹੀਂ ਹਟਦੀ ਕਿਤੋਂ ਨਾਲ ਲੱਗਣੋਂ। ਸੋ ਉਹਨਾਂ ਨੇ ਉਦੋਂ ਰੋਕ ਲਿਆ, ਨਹੀਂ ਤਾਂ ਕਰਜ਼ਾ ਲੈ ਕੇ ਜ਼ਮੀਨ ਲੈ ਲੈਂਦੇ, ਉਹ ਕਰਜ਼ਾ ਗਾਹਾਂ ਵਿਆਜ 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 ਚਲੀ ਜਾਂਦਾ। ਚਾਰਟਰਡ ਅਕਾਊਂਟੈਂਟ ਸੀ ਸਾਡਾ। ਫਿਰ ਆੜਤੀ ਦੇ ਕਰਾਏ ਹੋਏ ਜਿਹੜੇ ਰਿਸ਼ਤੇ ਨੇ ਉਹ ਸਭ ਤੋਂ ਵੱਧ ਚੱਲਦੇ ਨੇ ਜੀ। ਵਿਚੋਲਾ ਹਜੇ ਓਹਲਾ ਰੱਖ ਜਾਂਦਾ, ਨਹੀਂ ਦੱਸਦਾ ਜ਼ਮੀਨ ਜਮੂਨ ਬਾਰੇ। ਆੜਤੀ ਨੂੰ ਵੀਹ ਪੱਚੀ ਪਿੰਡਾਂ ਦਾ ਸਰਕਲ, ਕਿਉਂਕਿ ਉਹਦੇ ਕੋਲ ਆੜਤ ਆਉਂਦੀ ਹੈ ਸਾਰੇ ਪਿੰਡਾਂ ਦੀ, ਵੀਹ ਪੱਚੀ ਪਿੰਡਾਂ ਦਾ ਸਰਕਲ ਪਤਾ ਹੁੰਦਾ ਵੀ ਇਹਦੇ ਕਿੰਨੀ ਜ਼ਮੀਨ ਹੈ, ਕਿੰਨੀ ਫਸਲ ਆਉਂਦੀ ਹੈ, ਮੁੰਡਾ ਕਿਹੜੀ ਕਲਾਸ 'ਚ ਪੜ੍ਹਦਾ, ਕੁੜੀ ਕਿਹੜੀ ਕਲਾਸ 'ਚ ਪੜ੍ਹਦੀ ਹੈ। ਉਹ ਰਿਸ਼ਤੇ ਜਿਹੜੇ ਕਰਾਉਂਦੇ ਹੁੰਦੇ ਸੀਗੇ ਉਹ ਬਿਲਕੁਲ ਸੱਚੇ ਹੁੰਦੇ ਸੀ। ਕਾਰਨ ਇਹ ਹੁੰਦਾ ਸੀ ਉਹਨਾਂ ਨੂੰ ਰਿਸ਼ਤਿਆਂ ਦਾ ਕੋਈ ਛਾਂਪ ਜਾਂ ਕੜੇ ਦਾ ਸ਼ੌਂਕ ਨਹੀਂ ਹੁੰਦਾ ਸੀ। ਜਦੋਂ ਆੜਤੀਆ ਸਾਹਿਬ ਜਦੋਂ ਰਿਸ਼ਤਾ ਕਰਾਉਂਦੇ ਸੀ, ਜਦੋਂ ਆਉਂਦੇ ਸੀ ਘਰੇ ਵਿਆਹ ਵਾਲੇ, ਉਹ ਬਰਫੀ ਸਾਨੂੰ ਵੀ ਨਹੀਂ ਖਵਾਉਂਦੇ ਹੁੰਦੇ ਸੀ, ਘਰ ਦੇ ਸਪੈਸ਼ਲੀ ਰੱਖੀ ਹੁੰਦੀ ਸੀ ਵੀ ਜਦੋਂ ਲਾਲਾ ਜੀ ਆਉਣਗੇ ਉਦੋਂ ਕੱਢਾਂਗੇ ਬਰਫੀ ਨਾ। ਉਹ ਬਰਫੀ, ਉਹ ਕੁਰਸੀਆਂ, ਮੇਜ਼, ਤੇ ਉਹਨਾਂ ਨੇ ਕੀ ਕਹਿਣਾ ਉੱਥੇ ਆ ਕੇ, ਮੈਂ ਹੌਲੀ ਹੌਲੀ ਸਮਝਣ ਲੱਗਿਆ ਫਿਰ ਇਹਨਾਂ ਗੱਲਾਂ ਨੂੰ। ਉਹਨੇ ਕਹਿਣਾ ਦੇਖ ਮਹਿੰਦਰ ਸਿਆਂ, ਹੁਣ ਦਰਸ਼ਨ ਸੂ ਦੇਖ ਲਾ ਆਪਣਾ ਗੁਪਤਿਆਂ ਤੇ ਜਾਂਦਾ, ਇਹਨੂੰ ਕਹਿ ਦੇ ਹੁਣ ਤੂੰ ਇੰਨਾ ਵਧੀਆ ਰਿਸ਼ਤਾ ਕਰਾਤਾ, ਹੁਣ ਇੱਧਰ ਆਇਆ ਕਰੇ ਆਪਣੇ ਕੋਲ। ਉਹ ਆਪਣਾ ਬਿਜ਼ਨਸ ਵੀ ਨਾਲ ਇੱਕ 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 ਰਿਸ਼ਤੇ 'ਚ ਦਸ ਪੰਦਰਾਂ ਪਰਸੈਂਟ ਤਾਂ ਬਿਜ਼ਨਸ ਵੀ ਵੱਧ ਜਾਂਦਾ ਸੀ ਨਾ। ਆ ਉਹਨਾਂ ਦਾ ਲਾਲਚ ਸੀ, ਹੋਰ ਕੋਈ ਸਾਂਪ ਛੱਲੇ ਦਾ ਲਾਲਚ ਨਹੀਂ ਹੁੰਦਾ ਸੀ। ਸੋ ਇਹ ਇੱਕ ਸਰਕਲ ਚੱਲਦਾ ਸੀ ਬੜਾ ਵਧੀਆ, ਉਹ ਸਰਕਲ ਤੋੜਤਾ ਜੀ। ਹੁਣ ਇੱਕ ਦੂਜੇ ਦੇ ਦੁਸ਼ਮਣ ਬਣਾ ਕੇ ਰੱਖਤੇ, ਲੜਾਈਆਂ ਹੁੰਦੀਆਂ ਨੇ, ਧਰਨੇ ਲਾਉਂਦੇ ਆ, ਉਹਦਾ ਕੋਈ ਉਹ ਨਹੀਂ। ਆਪਾਂ ਨੂੰ ਦੁਬਾਰਾ ਵਾਪਸ ਉੱਥੇ ਆਉਣਾ ਪਊਗਾ। ਸਾਰੇ ਸਮਾਜ, ਵਪਾਰੀ ਆਪਣਾ ਵਪਾਰ ਕਰੇ, ਦੁਕਾਨਦਾਰ ਆਪਣੀ ਦੁਕਾਨਦਾਰੀ ਕਰੇ, ਕਿਸਾਨ ਖੇਤੀ ਚੋਂ ਲਾਹਾ ਲਵੇ, ਫਾਇਦੇਮੰਦ ਧੰਦਾ ਬਣੇ, ਸਾਰਾ ਸਮਾਜ ਆਪਾਂ ਇਕੱਠੇ ਰਹਿੰਦੇ ਆ। ਮੈਂ ਅਕਸਰ ਕਹਿਣਾ ਹੁੰਦਾ, ਪੰਜਾਬ ਦੀ ਧਰਤੀ ਇੰਨੀ ਫਰਟਾਈਲ ਹੈ, ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਕਿ ਇੱਥੇ ਜਿਹੜਾ ਵੀ ਤੁਸੀਂ ਬੀਜ ਸੁੱਟ ਦੋਗੇ ਉਹ ਉੱਗ ਪੈਂਦਾ, ਪਰ ਨਫ਼ਰਤ ਦਾ ਬੀਜ ਇੱਥੇ ਕਦੇ ਨਹੀਂ ਉੱਗ ਸਕਦਾ। ਨਫ਼ਰਤ ਦੇ ਬੀਜ ਵਾਸਤੇ ਇਸ ਧਰਤੀ ਤੇ ਕੋਈ ਜਗ੍ਹਾ ਨਹੀਂ। ਬੜਾ ਦੁਸ਼ਮਣਾਂ ਨੇ ਨਫ਼ਰਤ ਦੇ ਬੀਜ ਬੀਜ ਕੇ ਵੀ ਦੇਖੇ ਨੇ, ਪਰ ਨਹੀਂ, ਸਾਡਾ ਭਾਈਚਾਰਾ ਨਹੀਂ ਟੁੱਟਿਆ। ਸੋ ਭਾਈਚਾਰਾ ਕਾਇਮ ਰੱਖਣਾ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। ਔਰ ਮੈਂ ਬਹੁਤ ਧੰਨਵਾਦ ਕਰਦਾ ਇੱਕ ਵਾਰੀ ਫਿਰ ਅਰਵਿੰਦ ਕੇਜਰੀਵਾਲ ਸਾਹਿਬ ਦਾ ਕਿ ਉਹ ਸਪੈਸ਼ਲੀ ਦਿੱਲੀ ਤੋਂ ਚੱਲ ਕੇ ਇੱਥੇ ਆਏ ਨੇ ਅਗਰਵਾਲ ਸਮਾਜ, ਕਿਉਂਕਿ ਇਹ ਖੁਦ ਅਗਰਵਾਲ ਸਮਾਜ ਨੂੰ ਸੰਬੰਧ ਰੱਖਦੇ ਨੇ ਤੇ ਇਹਨਾਂ ਨੂੰ ਜ਼ਿਆਦਾ ਇਸ ਗੱਲ ਦਾ ਪਤਾ ਹੋਊਗਾ, ਕਿਉਂਕਿ I R S Indian Revenue Service ਦੇ ਵਿੱਚ ਇਨਕਮ ਟੈਕਸ ਦੇ ਕਮਿਸ਼ਨਰ ਸੀਗੇ। ਹਿਸਾਰ ਜ਼ਿਲ੍ਹੇ 'ਚ ਪਿੰਡ ਹੈ ਔਰ ਉਸ ਵੇਲੇ ਮਤਲਬ ਆਈਆਈਟੀ ਖੜਗਪੁਰ ਜਾਂ ਆਈਆਰਐਸ ਦਾ ਟੈਸਟ ਪਾਸ ਕਰਨ ਵਾਲੇ ਕਈ ਕਿਲੋ- ਕਿਲੋਮੀਟਰ ਦੇ ਰੇਡੀਅਸ 'ਚ ਪਹਿਲੇ ਸੀਗੇ ਜੀ। ਮਤਲਬ ਜਿਹਨੇ ਚਮਕਣਾ ਹੁੰਦਾ ਹੈ, ਉਹ ਕਹਿੰਦੇ ਲਾਲ ਤਾਂ ਰੂੜੀਆਂ ਤੇ ਵੀ ਦਗ ਜਾਂਦੇ ਨਾ, ਜਿਹਨੇ ਚਮਕਣਾ ਹੁੰਦਾ ਉਹ ਥੱਲੋਂ ਵੀ ਨਿਕਲੇ ਹੁੰਦੇ ਆ। ਹਰ ਫੀਲਡ 'ਚ ਦੋ ਬੰਦੇ ਹੁੰਦੇ ਆ, ਚਾਹੇ ਬਿਜ਼ਨਸ ਹੈ, ਚਾਹੇ ਪੋਲਿਟਿਕਸ ਹੈ, ਚਾਹੇ ਕੋਈ ਵੀ ਹੈ, ਗਰਾਸ ਰੂਟਰਸ ਤੇ ਪੈਰਾਸ਼ੂਟਰਸ। ਬਸ ਫਰਕ ਇੰਨਾ ਕਿ ਗਰਾਸ ਰੂਟਰ ਸਿਰਫ ਉੱਪਰ ਨੂੰ ਜਾ ਸਕਦੇ ਆ ਤੇ ਪੈਰਾਸ਼ੂਟਰ ਸਿਰਫ ਥੱਲੇ ਨੂੰ ਆ ਸਕਦੇ ਆ। ਜਦੋਂ ਉਹਨਾਂ ਦੇ ਆਕਾਵਾਂ ਦਾ ਹੱਥ ਪੈਰਾਸ਼ੂਟ ਤੋਂ ਉੱਠ ਜਾਂਦਾ ਹੈ, ਉਹ ਸੇਫਲੀ ਲੈਂਡ ਕਰ ਜਾਂਦੇ ਨੇ। ਦੁਨੀਆ ਦੀ ਕੋਈ ਪੈਰਾਸ਼ੂਟ ਬੰਦੇ ਨੂੰ ਉੱਪਰ ਨਹੀਂ ਲੈ ਕੇ ਜਾਂਦੀ। ਅਸੀਂ ਹੈਗੇ ਹਾਂ ਗਰਾਸ ਰੂਟਰ, ਅਸੀਂ ਤਾਂ ਪਿੰਡਾਂ ਚੋਂ ਆਏ ਹਾਂ। ਪੱਤਰਕਾਰ ਮੈਨੂੰ ਕਹਿੰਦੇ ਜੀ ਆਪ ਬਹੁਤ ਉੱਚੇ ਚਲੇ ਗਏ हैं। मैंने कहा जी क्या फिर क्या करें, आपको डर नहीं लगता? मैंने कहा किस बात से? अगर नीचे आ गए तो? ਮੈਂ ਕਿਹਾ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਹਾਂ, ਉਦੋਂ ਥੱਲੇ ਤਾਂ ਪਾਣੀ ਹੈ ਜੀ, ਹੁਣ ਜਾਈਏ ਕਿੱਥੇ ਜੀ? ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਹੈ, ਨਾ ਉਚਾਈਆਂ ਤੋਂ ਡਰ ਲੱਗਦਾ ਹੈ, ਇੱਕੋ ਪਰਮਾਤਮਾ ਤੋਂ ਡਰ ਲੱਗਦਾ ਹੈ ਕਿ ਸੁਮੱਤ ਬਖਸ਼ੇ, ਬਲ ਬਖਸ਼ੇ, ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਉਹਨੂੰ ਨਿਭਾਉਣ ਦਾ ਬਲ ਬਖਸ਼ੇ ਔਰ ਇਸ ਚਿੱਕੜ ਭਰੀ ਦੁਨੀਆ 'ਚ ਆਪਣਾ ਦਾਮਨ ਸਾਫ਼ ਰਹਿ ਜੇ, ਇਦੋਂ ਵੱਡੀ ਕੋਈ ਹੋਰ ਪ੍ਰਾਪਤੀ ਨਹੀਂ ਹੋ ਸਕਦੀ ਔਰ ਲੋਕਾਂ ਦੀ ਸੇਵਾ ਕਰ ਲਈਏ, ਇਦੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਜਦੋਂ ਮਰਜ਼ੀ ਬੁਲਾ ਲਿਓ, ਮੈਂ ਤਾਂ ਤੁਹਾਡਾ ਆਪਣਾ ਹੀ ਹਾਂ। लोगों को अक्सर कहते सुना है कि जिंदा रहे तो फिर मिलेंगे, लेकिन इस दिल ने कहा है कि मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ।